ਅੱਜ ਮੈਂ ਇਸ ਵੀਰ ਦੀ ਵੀਡੀਓ ਦੇਖੀ ਤਾਂ ਮੈਨੂੰ ਇਹਨਾਂ ਦਾ ਹਰ ਇੱਕ ਸਵਾਲ ਬੜਾ ਜੈਨੂਇਨ ਲੱਗਾ ਇਹ ਸਵਾਲ ਇਸ ਵੀਰ ਅਕੱਲੇ ਦੇ ਨਹੀਂ ਪੂਰੀ ਸਿੱਖ ਕੌਮ ਦੇ ਨੇ ਮੇਰੇ ਅੰਦਰ ਵੀ ਇਸ ਤਰ੍ਹਾਂ ਦੇ ਸਵਾਲ ਕਈ ਵਾਰੀ ਉੱਠੇ ਤੇ ਮੈਂ ਵੀ ਇਸ ਤਰ੍ਹਾਂ ਦੇ ਸਵਾਲਾਂ ਦੀ ਇੱਕ ਵੀਡੀਓ ਬਣਾਉਣਾ ਚਾਹੁੰਦੀ ਸੀ ਪਰ ਜਦ ਮੈਂ ਇਸ ਵੀਡੀਓ ਨੂੰ ਦੇਖਿਆ ਤਾਂ ਮੈਨੂੰ ਬਹੁਤ ਖੁਸ਼ੀ ਹੋਈ ਸ਼ਾਇਦ ਮੈਂ ਵੀ ਇਸ ਤਰ੍ਹਾਂ ਤੇ ਇੰਨੇ ਵਧੀਆ ਤਰੀਕੇ ਨਾਲ ਇਹ ਸਵਾਲ ਸਭ ਦੇ ਅੱਗੇ ਨਾ ਰੱਖ ਪਾਉਂਦੀ ਮੈਨੂੰ ਲੱਗਦਾ ਇਹ ਵੀਡੀਓ ਹਰ ਇੱਕ ਨੂੰ ਦੇਖਣੀ ਚਾਹੀਦੀ ਹੈ ਤਾਂ ਆਓ ਦੇਖਦੇ ਹਾਂ ਇਹ ਵੀਡੀਓ ਤੇ ਜੇ ਕਿਸੇ ਕੋਲ ਇੰਨਾ ਸਵਾਲਾਂ ਦੇ ਜਵਾਬ ਹੋਣ ਤਾਂ ਪਲੀਜ਼ ਕਮੈਂਟ ਵਿੱਚ ਜਰੂਰ ਦੱਸਿਓ ਤਾਂ ਆਓ ਦੇਖਦੇ ਹਾਂ ਆਪਾਂ ਇਹ ਵੀਡੀਓ ਇਹ ਭਜਾਓ ਲਹਿਰ ਅੱਜ ਪੰਜਾਬ 'ਚ ਜੋਰ ਫੜ ਰਹੀ ਹੈ ਸੋ ਅੱਜ ਦੀ ਵੀਡੀਓ 'ਚ ਨਾਲੇ ਤਾਂ ਗੱਲ ਕਰਾਂਗੇ ਪੰਜਾਬ ਦੇ ਕੁਝ ਕਾਮਰੇਡ ਲੀਡਰਾਂ ਦੇ ਬਿਆਨਾਂ ਦੀ ਦੂਜੇ ਨੰਬਰ ਤੇ ਕੁਝ ਸਵਾਲ ਹੋਣਗੇ ਡੀਐਸਪੀ ਬੀਬਾ ਜੋਤੀ ਯਾਦਵ ਨੂੰ ਤੀਜੇ ਨੰਬਰ ਤੇ ਭਈਆਂ ਦੇ ਪੰਜਾਬ ਆਉਣ ਤੇ ਪੰਜਾਬੀਆਂ ਦੇ ਵਿਦੇਸ਼ ਜਾਣ ਨੂੰ ਬਰਾਬਰ ਕਹਿਣ ਵਾਲਿਆਂ ਨੂੰ ਹੀ ਦਲੀਲਾਂ ਸਹਿਤ ਜੋ ਆਪ ਦੇਾਂਗੇ ਨਾਲ ਦੀ ਨਾਲ ਪੰਜਾਬ ਸਰਕਾਰ ਤੇ ਪੰਜਾਬ ਦੇ ਲੀਡਰਾਂ ਨੂੰ ਕੁਝ ਸੁਝਾਅ ਹੋਣਗੇ ਅਖੀਰ ਤੇ ਦੇਵਾਂਗੇ ਪ੍ਰਵਾਸੀ ਭਈਆਂ ਦੇ ਇਸ ਮਸਲੇ ਦਾ ਹੱਲ ਵੀਡੀਓ ਬਣਾਉਣੀ ਨਹੀਂ ਸੀ ਪਰ ਕਾਮਰੇਡਾਂ ਵੱਲੋਂ ਦਿੱਤੇ ਗਏ ਬਿਆਨਾਂ ਕਰਕੇ ਜਵਾਬ ਦੇਣ ਨੂੰ ਬਣਾਉਣੀ ਪਈ ਸੋ ਅਖੀਰ ਤੱਕ ਵੀਡੀਓ ਦੇਖ ਲਿਓ ਜਿਹੜੀਆਂ ਗੱਲਾਂ ਜਿਹੜੀਆਂ ਦਲੀਲਾਂ ਜਿਹੜੀਆਂ ਉਦਾਹਰਨਾਂ ਜਿਹੜੇ ਤੱਥ ਦੇਾਂਗੇ ਕੋਈ ਕਾਮਰੇਡ ਕੋਈ ਸਰਕਾਰੀ ਅਫਸਰ ਭਈਆਂ ਦਾ ਹਮਾਇਤੀ ਕੋਈ ਵੀ ਬੰਦਾ ਇਹ ਦਲੀਲਾਂ ਕੱਟ ਦੇਵੇ ਵੀਡੀਓ ਡੀਲੀਟ ਕਰਕੇ ਮੁਆਫੀ ਮੰਗਾਂਗੇ ਓਪਨ ਚੈਲੰਜ ਪੰਜਾਬ ਚੋਂ ਪ੍ਰਵਾਸੀਆਂ ਨੂੰ ਕੱਢਣ ਦੀ ਮੰਗ ਹੋ ਰਹੀ ਹੈ ਕਿਉਂਕਿ ਪੰਜਾਬ ਚ ਡੈਮੋਗ੍ਰਾਫਿਕ ਚੇਂਜ ਹੋ ਰਿਹਾ ਹੈ। ਪੰਜਾਬ ਚ ਪੰਜਾਬੀਆਂ ਦੀ ਗਿਣਤੀ ਘਟ ਰਹੀ ਹੈ। ਪ੍ਰਵਾਸੀ ਭਈਏ ਕਤਲ ਬਲਾਤਕਾਰ ਕਰ ਰਹੇ ਨੇ। ਤਾਜ਼ਾ ਕੁਝ ਮਾਮਲੇ ਹੋਏ ਜਿਨ੍ਹਾਂ ਨਾਲ ਇਹ ਮਾਮਲਾ ਤੂਲ ਫੜ ਗਿਆ ਤੇ ਪੰਜਾਬ ਦੇ ਸਹਿਰਦ ਲੋਕ ਜਿਨ੍ਹਾਂ ਚ ਸਿੱਖ, ਹਿੰਦੂ, ਮੁਸਲਮਾਨ ਸਾਰੇ ਇਕੱਠੇ ਹੋ ਕੇ ਪ੍ਰਵਾਸੀਆਂ ਦੇ ਖਿਲਾਫ ਖੜੇ ਹੋਏ ਤੇ ਪਿੰਡੋਂ ਪਿੰਡ ਮਤੇ ਪੈਣ ਲੱਗ ਪਏ ਕਿ ਪ੍ਰਵਾਸੀਆਂ ਦੇ ਇੱਥੇ ਜ਼ਮੀਨ ਖਰੀਦਣ, ਵੋਟ ਵੜਾਉਣ, ਪਿੰਡ ਚ ਰਹਿਣ ਤੇ ਪਾਬੰਦੀ ਹੈ। ਹੋਰ ਵੀ ਕਈ ਮੰਗਾਂ ਹੋਈਆਂ ਤੇ ਲੋਕਾਂ ਨੇ ਆਪਣੇ ਪੱਦਰ ਤੇ ਇਹ ਮਸਲਾ ਚੁੱਕ ਲਿਆ ਪਰ ਕਿਸਾਨ ਮੋਰਚੇ 'ਚ 700 ਬੰਦਾ ਸ਼ਹੀਦ ਕਰਾ ਕੇ ਬਿਨਾਂ ਕੋਈ ਪ੍ਰਾਪਤੀ ਪਿੰਡ ਮੁੜੇ ਕਾਮਰੇਡ ਜਿਹੜੇ ਵੋਟਾਂ 'ਚ ਲੋਕਾਂ ਨੇ ਭਜਾਏ ਸੀ ਉਹਨਾਂ ਨੂੰ ਪ੍ਰਵਾਸੀਆਂ ਦਾ ਜਾਗਿਆ ਹੇਜ਼ ਤੇ ਇਹਨਾਂ ਨੇ ਦੇਣੇ ਸ਼ੁਰੂ ਕੀਤੇ ਲੰਡੂ ਜਿਹੇ ਵਿਆਹ ਨਾਲ ਹੀ ਕੁਝ ਆਪੂ ਬਣੇ ਵਿਦਵਾਨ ਤੇ ਪੱਤਰਕਾਰਾਂ ਨੂੰ ਵੀ ਪਈਆਂ ਦਾ ਪਿਆਰ ਆ ਗਿਆ ਜਿਹੜੇ ਅਸਿੱਧੇ ਰੂਪ 'ਚ ਕਾਮਰੇਡਾਂ ਦੇ ਹੀ ਪਰਵਾਬ ਵਾਲੇ ਸੀ ਚਲੋ ਬਿਆਨ ਦੇਣੇ ਠੀਕ ਆ ਹੱਕ ਆ ਪਰ ਬਿਆਨ ਦੇਣ ਦਾ ਕੋਈ ਆਧਾਰ ਜਰੂਰ ਹੋਣਾ ਚਾਹੀਦਾ ਇਹ ਕਹਿੰਦੇ ਜੀ ਪ੍ਰਵਾਸੀਆਂ ਨਾਲ ਤੱਕਾ ਹੋ ਰਿਹਾ ਇਹ ਨੈਤਿਕਤਾ ਨਹੀਂ ਹੈਗੀ ਪੰਜਾਬੀ ਦਾ ਭਲਾ ਕਰਦੇ ਆ ਪੰਜਾਬ ਚ ਹਰ ਕੋਈ ਆ ਸਕਦਾ ਜਾ ਸਕਦਾ ਹਰ ਕੋਈ ਰਹਿ ਸਕਦਾ ਹਰ ਕੋਈ ਇੱਥੇ ਕੰਮ ਕਰ ਸਕਦਾ ਇਹ ਸਾਰਿਆਂ ਦਾ ਸਾਂਝਾ ਦੇਸ਼ ਹੈ ਇੱਥੇ ਪੱਖਪਾਤ ਨਹੀਂ ਹੋਣਾ ਚਾਹੀਦਾ ਬਲਾ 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 ਯਾਨੀ ਇਸ ਤਰੀਕੇ ਦੀਆਂ ਗੱਲਾਂ ਇਹਨਾਂ ਲੋਕਾਂ ਵੱਲੋਂ ਕੀਤੀਆਂ ਇਹਨਾਂ ਬਿਆਨਾਂ ਦਾ ਵੀਡੀਓ ਜਵਾਬ ਦੇਣ ਲੱਗਾ ਧਿਆਨ ਨਾਲ ਸੁਣਿਓ ਵੀਡੀਓ 'ਚ ਪੂਰੀ ਨੈਤਿਕਤਾ ਬਣਾ ਕੇ ਰੱਖੀ ਜਾਵੇਗੀ ਤੇ ਇਨਸਾਨੀਅਤ ਦਾ ਪਾਠ ਵੀ ਪੜਾਵਾਂਗੇ ਨਾਲ ਹੀ ਕਾਮਰੇਡੀ ਇਨਕਲਾਬ ਦੇ ਨਾਰੇ ਵੀ ਲੱਗਦੇ ਰਹਿਣਗੇ ਇਸਲਾਮ ਦਾ ਸਭ ਤੋਂ ਵੱਡਾ ਸਥਾਨ ਹੈ ਮੱਕਾ ਜਿੱਥੇ ਸਿਰਫ ਮੁਸਲਮਾਨ ਹੀ ਜਾ ਸਕਦੇ ਆ ਤੁਸੀਂ ਦੁਨੀਆ ਦੇ ਹਰ ਮੁਲਕ ਜਾ ਸਕਦੇ ਆ ਕੋਈ ਕਿਤੇ ਵੀ ਆ ਜਾ ਸਕਦਾ ਪਰ ਮੱਕੇ 'ਚ ਮੁਸਲਮਾਨਾਂ ਤੋਂ ਬਿਨਾ ਕੋਈ ਨਹੀਂ ਜਾ ਸਕਦਾ ਕਿਉਂ ਕਿਉਂਕਿ ਉਹਨਾਂ ਦਾ ਇਹ ਧਾਰਮਿਕ عقیدہ ਹੈ ਅਗਲਿਆਂ ਦੀ ਮਰਜ਼ੀ ਹੈ ਕਿ ਗੈਰ ਮੁਸਲਮਾਨ ਨੂੰ ਅਲਾਉ ਕਰਨਾ ਹੈ ਕਿ ਨਹੀਂ ਕਰਨਾ ਵੈਟਿਕਨ ਸਿਟੀ ਤੁਸੀਂ ਘੁੰਮਣ ਫਿਰਨ ਜਾਓ ਕੋਈ ਨਹੀਂ ਰੋਕਦਾ ਪਰ ਜਿੱਥੇ ਉਹਨਾਂ ਦੀ ਚਰਚ ਹੈ ਵੈਟਿਕਨ ਦਾ ਆਫੀਸ਼ੀਅਲ ਏਰੀਆ ਹੈ ਉੱਥੇ ਤੁਸੀਂ ਨਹੀਂ ਜਾ ਸਕਦੇ ਕਿਉਂਕਿ ਇਹ ਉਹਨਾਂ ਦਾ ਰੂਲ ਹੈ ਅਗਲਿਆਂ ਦੀ ਮਰਜ਼ੀ ਹੈ ਤੁਹਾਨੂੰ ਅਲਾਉ ਕਰਨਾ ਹੈ ਕਿ ਨਹੀਂ ਤੁਸੀਂ ਟਿੱਕ ਲਓ ਲਾਲ ਕਿਲੇ ਜਾਵੋ ਪਰ ਲਾਲ ਕਿਲੇ ਦਾ ਬਾਹਰਲਾ ਏਰੀਆ ਤੁਸੀਂ ਘੁੰਮ ਸਕਦੇ ਆ ਅੰਦਰਲੇ ਪਾਸੇ ਆਮ ਲੋਕਾਂ ਦੇ ਜਾਣ ਤੇ ਪਾਬੰਦੀ ਹੈ ਕਿਉਂ ਕਿਉਂਕਿ ਲਾਲ ਕਿਲੇ ਦੀ ਇਮਾਰਤ ਯੂਨੈਸਕੋ ਅਧੀਨ ਇੱਕ ਹੈਰੀਟੇਜ ਇਮਾਰਤ ਹੈ ਤੇ ਉੱਥੇ ਕੋਈ ਖਰਾਬੀ ਨਾ ਹੋਵੇ ਅਗਲੇ ਕਹਿੰਦੇ ਵੀ ਬਾਹਰ ਘੁੰਮੋ ਅੰਦਰ ਨਹੀਂ ਜਾਣਾ ਅਗਲਿਆਂ ਦੀ ਮਰਜ਼ੀ ਹੈ ਅਲਾਉ ਕਰਨਾ ਕਿ ਨਹੀਂ ਕਰਨਾ ਤੁਸੀਂ ਹਵਾਈ ਜਹਾਜ਼ ਦੀ ਟਿਕਟ ਲਈ ਤੁਸੀਂ ਅੰਦਰ ਸੀਟਾਂ ਤੇ ਜਾ ਕੇ ਬੈਠ ਸਕਦੇ ਹੋ ਪਰ ਕੋਕਪਿਟ ਵਿੱਚ ਨਹੀਂ ਜਾ ਸਕਦੇ ਉਥੇ ਬਾਹਰ ਲਿਖਿਆ ਹੋਇਆ ਓਨਲੀ ਅਥਾਰਾਈਜ਼ਡ ਅਲਾਉਡ ਹੁਣ ਤੁਸੀਂ ਕਹੋ ਵੀ ਮੈਂ ਤਾਂ ਸਾਰੇ ਜਹਾਜ਼ ਦੀ ਟਿਕਟ ਲਈ ਆ ਮੈਂ ਕੋਕਪਿਟ ਦੇ ਅੰਦਰ ਹੀ ਬੈਠਣਾ ਹੈ ਅਗਲੇ ਜਾਣ ਦੇਣਗੇ ਅਗਲਿਆਂ ਨੇ ਤੁਹਾਨੂੰ ਥੱਲੇ ਲਾ ਕੇ ਜਹਾਜ਼ ਤੁਰ ਲੈਣਾ ਵੀ ਇਹ ਤਾਂ ਪਾਗਲ ਹੈ ਅਗਲਿਆਂ ਦੀ ਮਰਜ਼ੀ ਹੈ ਨਾ ਅਲਾਉ ਕਰਨਾ ਕਿ ਨਹੀਂ ਕਰਨਾ ਬਤਾਨੀ ਵਾਲੀ ਰਾਣੀ ਦੇ ਮਹਿਲ ਵਿਕੰਗਮ ਪੈਲੈਸ ਦੇ ਵਿੱਚ ਤੁਸੀਂ ਇੱਕ ਹਿੱਸੇ ਜਾ ਸਕਦੇ ਹੋ ਸਾਰੇ ਮਹਿਲ ਚ ਨਹੀਂ ਜਾ ਸਕਦੇ ਅਗਲਿਆਂ ਦੀ ਇਹ ਮਾਲਕੀ ਹੈ ਅਗਲਿਆਂ ਦੀ ਮਰਜ਼ੀ ਹੈ ਅਲਾਹੁ ਕਰਨਾ ਤੇ ਨਹੀਂ ਕਰਨਾ ਹੁਣ ਛੋਟੀ ਉਦਾਹਰਣ ਦੇ ਦਵਾਂ ਆਪਣੇ ਘਰਾਂ ਦੀ ਆਪਾਂ ਘਰ ਚ ਪਰੌਣਿਆਂ ਵਾਸਤੇ ਇੱਕ ਕਮਰਾ ਬਣਾਇਆ ਹੁੰਦਾ ਜਿਹਨੂੰ ਆਪਾਂ ਕਹਿੰਦੇ ਆ ਡਰਾਇੰਗ ਰੂਮ ਆਪਣੇ ਘਰ ਚ ਕੋਈ ਮਹਿਮਾਨ ਆਵੇ ਆਪਾਂ ਉਹਨੂੰ ਬੈੱਡਰੂਮ ਚ ਲਿਜਾਂਦੇ ਆਂ ਵੀ ਡਰਾਇੰਗ ਰੂਮ ਚ ਲਿਜਾਂਦੇ ਆਂ ਉਹਨੂੰ ਮਹਿਮਾਨਖਾਨੇ ਚ ਬਿਠਾਇਆ ਜਾਂਦਾ ਕਿਉਂਕਿ ਘਰ ਦੀ ਇੱਕ ਮਰਿਆਦਾ ਹੈ ਕਿ ਮਹਿਮਾਨ ਨੂੰ ਡਰਾਇੰਗ ਰੂਮ ਚ ਬਿਠਾਇਆ ਜਾਂਦਾ ਉਹਨੂੰ ਸਿੱਧਾ ਬੈਡਰੂਮ ਚ ਨਹੀਂ ਵਿਖਾਉਂਦੇ ਉਹਨੂੰ ਸਿਰਦਾਰ ਸੂਇਟ ਨਹੀਂ ਜਾਂਦੇ ਇਹ ਮਰਿਆਦਾ ਹੈ ਇੱਕ ਸਿਸਟਮ ਹੈ ਸਾਡਾ ਘਰ ਹੈ ਸਾਡੀ ਮਾਲਕੀ ਹੈ ਸਾਡੀ ਪ੍ਰਾਈਵੇਸੀ ਹੈ ਡਰਾਇੰਗ ਰੂਮ ਦੀ ਤੇ ਬੈਡਰੂਮ ਦੀ ਪ੍ਰਾਈਵੇਸੀ ਦਾ ਫਰਕ ਹੁੰਦਾ ਜੇ ਅਜਿਹਾ ਨਹੀਂ ਤਾਂ ਤੁਸੀਂ ਡਰਾਇੰਗ ਰੂਮ ਬਣਾਇਆ ਹੀ ਕਿਉਂ ਸਿੱਧਾ ਬੈਡਰੂਮ ਹੀ ਬਣਾ ਲਓ ਹੁਣ ਨੈਤਿਕਤਾ ਕਹਿੰਦੀ ਹੈ ਵੀ ਮਹਿਮਾਨ ਆਇਆ ਤਾਂ ਮਹਿਮਾਨ ਬੈਡਰੂਮ ਚ ਆ ਗਿਆ ਤਾਂ ਕੀ ਬੈਡਰੂਮ ਅਪਵਿੱਤਰ ਹੋ ਜਾਣਾ ਕੀ ਪਰੌਣਿਆਂ ਨੂੰ ਬੈਡਰੂਮ ਚ ਜਾਣ ਦਾ ਹੱਕ ਨਹੀਂ ਬਸੇ ਇੱਕ ਲੱਖੀ ਜੈਸਚਰ ਆ ਪੂਰੀ ਦੁਨੀਆ ਦੇ ਵਿੱਚ ਵੀ ਆਏ ਪਰੋਣੇ ਨੂੰ ਡ్రਾਈੰਗ ਰੂਮ ਚ ਪਹੇ ਜਾਦਾ ਹੈ ਰਾਈਟ ਹੁਣ ਤੁਸੀਂ ਕਿਸੇ ਹੋਟਲ ਚ ਗਏ ਤੁਸੀਂ ਉਸ ਹੋਟਲ ਦੀ ਰਸੋਈ ਚ ਜਾ ਸਕਦੇ ਉਹਨਾਂ ਨੇ ਬਾਹਰ ਲਿਖਿਆ ਹੁੰਦਾ ਓਨਲੀ ਸਟਾਫ ਜਾਂ ਫਿਰ ਓਨਲੀ ਅਥੋਰਾਈਜ਼ਡ ਪਰਸਨ ਅਲਾਉ ਉਥੇ ਉਹਨਾਂ ਦੀ ਮਰਜ਼ੀ ਹੈ ਵੀ ਜਾਣ ਦੇਣਾ ਅੰਦਰ ਕਿ ਨਹੀਂ ਉਥੇ ਨੈਤਿਕਤਾ ਜਿਹੇ ਸਭ ਸਾਰਿਆਂ ਦਾ ਬਰਾਬਰ ਹੱਕ ਹੈ ਕੋਈ ਵੀ ਆ ਜਾ ਸਕਦਾ ਹੈ ਕੋਈ ਵੀ ਕੰਮ ਕਰ ਸਕਦਾ ਹੈ ਇਹ ਤਾਂ ਨਹੀਂ ਧੱਕਾ ਹੈ ਇਹ ਗੱਲਾਂ ਨਹੀਂ ਚੱਲ ਸਕਦੀ ਯੂਰੋਸ਼ਲਮ ਦੀ 33 ਏਕੜ ਥਾ ਜਿਸ ਵਾਸਤੇ ਇਜ਼ਰਾਈਲ ਨੇ ਪੂਰੀ ਦੁਨੀਆ ਸ਼ੱਕੇ ਟੰਗੀ ਹੋਈ ਆ ਕਿੰਨਾ ਘਾਣ ਬੱਚਾ ਪੀੜਦਾ ਉਹਨਾਂ ਨੇ ਕਿਉਂ 33 ਏਕੜ ਜ਼ਮੀਨ ਬਦਲੇ ਜਿਹੜੀ ਉਹ ਕਹਿੰਦੇ ਵੀ ਇਹ ਸਾਡੀ ਜ਼ਮੀਨ ਹੈ ਅਗਲਿਆਂ ਦੀ ਉਹ ਮਾਲਕੀਆ ਤੇ ਉਸ ਜ਼ਮੀਨ ਬਦਲੇ ਅਗਲੇ ਸਾਰੀ ਦੁਨੀਆ ਤੱਕੀ ਫਿਰਦੇ ਆ ਜ਼ੁਲਮ ਕਰ ਰਹੇ ਇਹਨਾਂ ਕਾਮਰੇਡਾਂ ਨੂੰ ਸਵਾਲ ਆ ਹੁਣ ਮੇਰਾ ਜਾਂ ਫਿਰ ਜਿਹੜੇ ਕਹਿੰਦੇ ਜੀ ਪ੍ਰਵਾਸੀਆਂ ਨੂੰ ਕੱਢਣਾ ਹੈ ਤੱਕਾ ਹੈ ਜੀ ਇਹ ਨੈਤਿਕਤਾ ਵਾਲੀ ਗੱਲ ਨਹੀਂ ਜੀ ਪੰਜਾਬ ਸਾਰਿਆਂ ਦਾ ਸਾਂਝਾ ਆ ਇਹ ਉਹ ਕਾਮਰੇਡ ਮੱਕੇ ਜਾ ਕੇ ਦਿਖਾਓਂ ਕਾਮਰੇਡ ਵੈਟਿਕਨ ਦੇ ਅੰਦਰ ਵੜ ਕੇ ਦਿਖਾਓ ਕਾਮਰੇਡ ਕਿਸੇ ਜਹਾਜ਼ ਦੇ ਕਾਕਪਿਟ ਜਾ ਕੇ ਦਿਖਾਓ ਕਾਮਰੇਡ ਕਿਸੇ ਘਰ ਗਏ ਬਿਨਾ ਪੁੱਛੇ ਅਗਲੇ ਦੇ ਬੈੱਡਰੂਮ ਚ ਵੜ ਕੇ ਹੋਣਾ ਕਾਮਰੇਡ ਰਾਣੀ ਦੇ ਮਹਿਲ ਦੇ ਅੰਦਰ ਜਾ ਕੇ ਵਿਖਾਓ ਕਾਮਰੇਡ ਮੰਗ ਕਰਨ ਵੀ ਸਾਨੂੰ ਯਰੂਸ਼ਲਮ ਚ ਜ਼ਮੀਨ ਦਿਓ ਉੱਥੇ ਜਾ ਕੇ ਇਹ ਬਰਾਬਰੀ ਹੱਕਾਂ ਇਨਸਾਨੀਅਤ ਇਨਕਲਾਬ ਨੈਤਿਕਤਾ ਦਾ ਨਾਰਾ ਲਾਉਣ ਉੱਥੇ ਇਹਨਾਂ ਦੇ ਬਿਆਨ ਕਮ ਆਉਣਗੇ ਅਗਲੇ ਕੁੜੇ 'ਤੇ ਗੋਲੀ ਮਾਰਦੇ ਆ ਨਾਲੇ ਵੱਡਾ ਛੋਟਾ ਵੀ ਨਹੀਂ ਦੇਖਦੀ ਕੀ ਬੰਦਾ ਨਹੀਂ ਚਿੱਤਰ ਲੈ ਲਓ ਨੈਤਿਕਤਾ ਹੱਕ ਬਰਾਬਰੀ ਇਨਕਲਾਬ ਹੁਣ ਆਉਂਦੀ ਗੱਲ ਇੱਥੇ ਪੰਜਾਬ ਦੀ ਵੀ ਇਹ ਧਰਤੀ ਇੰਨੀ ਜ਼ਰਖੇਜ਼ ਆ ਇਹ ਦੁਨੀਆ ਦੀਆਂ ਸਭ ਤੋਂ ਉਪਜਾਊ ਜ਼ਮੀਨਾਂ ਚੋਂ ਇੱਕ ਆ ਇਸ ਦਾ ਆਪਣਾ ਇੱਕ ਇਤਿਹਾਸ ਦਾ ਆਪਣਾ ਇੱਕ ਸੱਭਿਆਚਾਰ ਇਸ ਧਰਤੀ ਤੇ ਗੁਰੂ ਸਾਹਿਬਾਨ ਦਾ ਪ੍ਰਕਾਸ਼ ਹੋਇਆ ਇੱਥੇ ਖਾਲਸਾ ਸਾਜਿਆ ਜਿਸ ਨੇ ਸਦੀਆਂ ਦੀ ਗੁਲਾਮੀ ਖਤਮ ਕੀਤੀ ਇਸ ਧਰਤੀ ਤੇ ਸਹਿਬਜ਼ਾਦਿਆਂ ਦਾ ਲਹੂ ਡੁੱਲਾ ਇਸ ਧਰਤੀ ਵਾਸਤੇ ਲੱਖਾਂ ਸਿੱਖਾਂ ਨੇ ਸ਼ਹੀਦੀਆਂ ਦਿੱਤੀਆਂ ਇਸ ਧਰਤੀ ਤੇ ਸਿੱਖਾਂ ਦਾ ਪਾਤਸ਼ਾਹੀ ਦਾਵਾ ਹੈ ਇਸ ਧਰਤੀ ਵਾਸਤੇ ਪੰਜਾਬ ਦਾ ਜੰਮਿਆ ਕੋਈ ਦੁੱਲਾ ਪੱਟੀ ਕੋਈ ਦਵਾਨ ਮੋਹਕਮ ਚੰਦ ਕੋਈ ਸੁਖਾ ਸਿੰਘ ਮਹਿਤਾਬ ਸਿੰਘ ਕੋਈ ਉਦਮ ਸਿੰਘ ਕੋਈ ਜਿੰਦਾ ਸੁਖਾ ਕੋਈ ਮਦਨਾਲ ਢੀਂਗਰਾ ਕੋਈ ਅਹਿਮਦ ਖਰਲ ਕੋਈ ਜਿਉਣਾ ਕੋਈ ਜੱਗਾ ਸਿਰ ਦੇ ਵੀ ਸਕਦੇ ਆ ਤੇ ਸਿਰ ਲੈ ਵੀ ਸਕਦੇ ਆ ਜੇ ਮੱਕੇ ਦੇ ਅੰਦਰ ਮੁਸਲਮਾਨ ਦੂਜੇ ਨੂੰ ਵੜਨ ਨਹੀਂ ਦਿੰਦੇ ਜੇ ਬੈਟ ਕਹਿੰਦੇ ਕੋਈ ਅੰਦਰ ਨਹੀਂ ਜਾ ਸਕਦਾ ਹਰ ਹੋਕਲ ਦੇ ਹਰ ਸੰਸਥਾ ਦੇ ਸੂਲ ਆ ਸਿਰੇ ਪੰਜਾਬ ਦੀ ਪਵਿੱਤਰ ਧਰਤੀ ਤੇ ਆ ਕੇ ਕੋਈ ਪਾਣ ਦੀਆਂ ਪਚਕਾਰੀਆਂ ਕਿਵੇਂ ਮਾਰ ਜੂ ਫਿਰ ਪੰਜਾਬ ਦੀ ਧਰਤੀ ਤੇ ਕੋਈ ਮਸੂਮ ਬਾਲਾਂ ਨੂੰ ਹੋ ਘੂ ਕੇ ਕਿਵੇਂ ਮਾਰ ਜੂ ਫਿਰ ਇਸ ਧਰਤੀ ਤੇ ਕੋਈ ਭਈਆ ਕਿਸੇ ਸਰਦਾਰ ਦੀ ਪੱਗ ਨੂੰ ਹੱਥ ਕਿਵੇਂ ਲਾਜੇ ਰੈਸਟੀ ਤੇ ਕੋਈ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਨੂੰ ਹੱਕ ਕਿਵੇਂ ਪਾ ਕੇ ਭੱਜ ਸਕਦਾ ਇਹਨਾਂ ਦੀ ਨੈਤਿਕਤਾ ਬੜੇ ਭਾਂਡੇ ਚ ਫਿਰ ਕਾਦੇ ਹੱਕ ਤੇ ਬਰਾਬਰੀ ਜਿਹੜੇ ਇੱਜ਼ਤਾਂ ਤੱਕਣਾ ਗਏ ਜਿਹੜੇ ਮਾਸੂਮ ਬੱਚਿਆਂ ਨਾਲ ਬਲਾਤਕਾਰ ਕਰਨ ਪੰਜਾਬ ਕੋਈ ਸ਼ਾਮਲਾੜ ਥੋੜੀ ਜਾਂ ਵੀ ਇੱਥੇ ਆ ਕੇ ਕੋਈ ਕਬਜ਼ਾ ਕਰ ਲਵੇ ਕੋਈ ਝੁੱਗੀਆਂ ਪਾ ਲਵੇ ਕੋਈ ਆ ਕੇ ਤੰਬਾਕੂ ਗਿਰੀਆਂ ਦਾ ਗੰਧ ਪਾਵੇ ਕੋਈ ਆ ਕੇ ਪਾਂਦੀਆਂ ਕੁਚਕਾਰੀਆਂ ਮਾਰੇ ਕੋਈ ਆ ਕੇ ਬੰਦੇ ਮਾਰੇ ਬਲਾਤਕਾਰ ਕਰੇ ਕੋਈ ਆ ਕੇ ਧੱਕੇ ਨਾਲ ਜ਼ਮੀਨਾਂ ਤੇ ਕਬਜ਼ੇ ਕਰੇ ਇਸ ਧਰਤੀ ਤੇ ਪੰਜਾਬੀਆਂ ਦਾ ਦਾਵਾ ਹੈ ਇਸ ਧਰਤੀ ਦੇ ਇਹ ਅਸੂਲ ਆ ਇੱਕ ਕਾਮਰੇਡ ਆ ਕੋ ਕਹਿੰਦਾ ਇਹ ਜੀ ਪੰਜ ਪਿਆਰੇ ਵੀ ਪੰਜਾਬ ਤੋਂ ਬਾਹਰੋਂ ਸੀਗੇ ਇਹਨੂੰ ਪੁੱਛੇ ਵੀ ਪੰਜ ਪਿਆਰੇ ਸੀਸ ਦੇ ਕੇ ਇਸ ਧਰਤੀ ਖਾਤਰ ਕੁਰਬਾਨੀ ਕਰਨ ਆਏ ਸੀ ਵੀ ਇੱਥੇ ਲੋਕਾਂ ਦੇ ਸਿਰ ਲਾਉਣ ਉਹ ਭਲਾ ਰੋਜੀ ਰੋਟੀ ਨੂੰ ਆਏ ਸੀ ਬਲਾਤਕਾਰ ਕਰਨ ਵਾਲਿਆਂ ਨਾਲ ਪੰਜ ਪਿਆਰਿਆਂ ਦੀ ਤੁਲਨਾ ਕਰਦੇ ਤੁਹਾਨੂੰ ਥੋੜੀ ਸ਼ਰਮ ਤਾਂ ਆਉਣੀ ਚਾਹੀਦੀ ਆ ਸਾਰੀ ਉਮਰ ਤੁਸੀਂ ਸਿੱਖੀ ਨੂੰ ਭੰਡਣ ਤੇ ਲਾਈ ਤੇ ਹੁਣ ਪੰਜ ਪਿਆਰੇ ਚੇਤੇ ਆ ਗਏ ਕੀ ਉਸ ਸਮੇਂ ਭਾਰਤ ਇੱਕ ਨੇਸ਼ਨ ਸਟੇਟ ਸੀ ਜਿਵੇਂ ਹੁਣ ਹੈ ਕੀ ਉਦੋਂ ਇਸ ਤਰ੍ਹਾਂ ਥੋਪ ਦੇ ਭਾ ਪ੍ਰਵਾਸ ਹੁੰਦਾ ਸੀ ਕੀ ਉਦੋਂ ਇਹ ਰਾਜ ਹੁੰਦੇ ਸੀ 1699 ਦੀ ਵਿਸਾਖੀ ਵੇਲੇ ਇਸ ਪੂਰੇ ਖਿੱਤੇ ਦੀ ਹਕੀਕਤ ਹੋਰ ਸੀ ਅੱਜ ਹੋਰ ਹੈ ਕੋਈ ਦਲੀਲ ਚ ਦਾਮ ਵੀ ਹੋਵੇ ਵੀ ਬਸ ਸ਼ੁਰਲੀ ਛੱਗਣੀਆਂ ਹਵਾ ਚ ਚਲੋ ਇਹ ਜੇ ਦਲੀਲ ਮੰਨ ਵੀ ਲਈ ਜਾਵੇ ਤਾਂ ਸਵਾਲ ਹੈ ਕਿ ਉਹ ਪੰਜ ਪਿਆਰੇ ਤਾਂ ਚਮਕੌਰ ਸਾਹਿਬ ਵੀ ਜੰਗ ਵੇਲੇ ਤੱਕ 40 ਲੱਖ ਦਾ ਢੇਰਾ ਵੇਖ ਕੇ ਆਪਣੀ ਟਿੰਡ ਫੋੜੀ ਚੁੱਕ ਕੇ ਓਡੀਸ਼ਾ, ਗੁਜਰਾਤ, ਬਿਹਾਰ, ਯੂਪੀ ਨੂੰ ਨਹੀਂ ਸੀ ਭੱਜੇ। ਮਿੱਥ ਕੇ ਛੀਂਧੀਆਂ ਪਾਈਆਂ ਸੀ। ਦੋ ਪਿਆਰੇ ਤਾਂ ਅਖੀਰ ਤੱਕ ਕਲਗੀਧਰ ਪਾਤਸ਼ਾਹ ਦੇ ਨਾਲ ਰਹੇ। ਇਧਰ ਆ ਪਿੱਛੇ ਜੇ ਪਟਾਕੇ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਉਹ ਬੀੜੀਆਂ ਸਿਗਰਟਾਂ ਪੀਂਦੇ ਸੀ ਉਹ ਬੰਦੇ ਕਤਲ ਕਰਦੇ ਸੀ ਉਦੋਂ ਯੂਪ ਕੋਈ ਸੂਬਾ ਸੀਗਾ ਕਿ ਨਹੀਂ ਇਹਨਾਂ ਤੇ ਇੱਕ ਕਹਾਵਤ ਪੂਰੀ ਧੁਕਦੀ ਆ ਜੱਬਲ ਪੁੱਤ ਨਾ ਜੰਮੀਏ ਤੇ ਧੀ ਅੰਨੀ ਚੰਗੀ ਸਿੱਖੀ ਤੇ ਪੰਜਾਬ ਦੇ ਵਿਰੋਧੀ ਇਹ ਕਾਮਰੇਡ ਬਿਆਨ ਦੇਣ ਲੱਗੇ ਇਸ ਮਸਲੇ ਨੂੰ ਪ੍ਰਵਾਸੀ ਬਨਾਮ ਸਿੱਖ ਬਣਾਉਣ ਲੱਗੇ ਭੁੱਲ ਗਏ ਵੀ ਪਈਆਂ ਖਿਲਾਫ ਸਭ ਤੋਂ ਪਹਿਲਾ ਮਤਾ ਪਾਉਣ ਵਾਲੀ ਪੰਚਾਇਤ ਦਾ ਸਰਪੰਚ Hindu veer ਸੀਗਾ ਹੋਮਵਰਕ ਤਾਂ ਕਰ ਲਿਆ ਕਰੋ ਕਿਉਂ ਲੋਕਾਂ ਤੋਂ ਗਾਲਾਂ ਖਾਣੇ ਫਿਰਦੇ ਨਾਲੇ ਇੱਕ ਗੱਲ ਹੋਰ ਦੱਸੋ ਕਾਮਰੇਡੋ ਕੁਸੀ ਕਿਸਾਨ ਮਜ਼ਦੂਰ ਦਾ ਨਾਰਾ ਲੰਨੇ ਫਿਰ ਪੰਜਾਬ ਦੇ ਮਜ਼ਦੂਰਾਂ ਨੂੰ ਪਿੱਛੇ ਕਰਕੇ ਤੇ ਪ੍ਰਵਾਸੀਆਂ ਦਾ ਹੇਜ਼ ਜ਼ਿਆਦਾ ਆਉਂਦਾ ਤੁਹਾਨੂੰ ਇਹ ਮੰਗ ਤਾਂ ਉੱઠી ਆ ਪੰਜਾਬੀਆਂ ਵੱਲੋਂ ਨਾ ਇਕੱਲੇ ਸਿੱਖਾਂ ਵੱਲੋਂ ਇਸ ਮੰਗ 'ਚ ਹਿੰਦੂ ਮੁਸਲਮਾਨ ਵੀ ਸ਼ਾਮਲ ਨੇ ਫਿਰ ਤੁਹਾਡੇ ਵਾਸਤੇ ਪ੍ਰਵਾਸੀ ਪਹਿਲਾਂ ਕਿ ਪੰਜਾਬੀ ਪਹਿਲਾਂ ਇਹ ਲੋਕਾਂ ਨੂੰ ਸਪਸ਼ਟ ਕਰਦੇ ਜੇ ਪ੍ਰਵਾਸੀ ਹੀ ਪਿਆਰੇ ਆ ਤਾਂ ਕਿਸਾਨਾਂ ਮਜ਼ਦੂਰਾਂ ਤੋਂ ਪੈਸੇ ਲੈਣੇ ਬੰਦ ਕਰ ਦਿਓ ਪੰਜਾਬਦਿਆਂ ਤੇ ਆਪਣੀ ਯੂਨੀਅਨਾਂ ਦਾ ਨਾਮ ਬਦਲ ਦਿਓ ਰੱਖ ਲਓ ਪ੍ਰਵਾਸੀ ਯੂਨੀਅਨ ਰਾਜੇਆ ਪ੍ਰਵਾਸੀ ਯੂਨੀਅਨ ਅਗਰਾਹਾ ਪਰਵਾਸੀ ਕੀਤੀ ਹੁੰਦੀ ਹੈ ਫਿਰ ਤੁਸੀਂ ਹੱਕਦਾਰ ਹੁੰਦੇ ਆ ਪਰਵਾਸੀਆਂ ਦੀ ਆਵਾਜ਼ ਬੁਲੰਦ ਕਰਨ ਦੀ ਪੰਜਾਬ ਦਾ ਮਜ਼ਦੂਰ ਵਰਗ ਇਹਨਾਂ ਅਖੌਤੀ ਜਥੇਬੰਦੀਆਂ ਤੋਂ ਪੁੱਛੇ ਵੀ ਅੱਜ ਤੱਕ ਇਹਨਾਂ ਨੇ ਉਨ੍ਹਾਂ ਦੇ ਹੱਕਾਂ ਲਈ ਕੀਤਾ ਕੀ ਹੈ ਜੇ ਪ੍ਰਵਾਸੀ ਇੱਥੋਂ ਜਾਣਗੇ ਤਾਂ ਪੰਜਾਬੀ ਮਜ਼ਦੂਰ ਨੂੰ ਕੰਮ ਮਿਲੂਗਾ ਜਿਹੜਾ ਪ੍ਰਵਾਸੀਆਂ ਨੇ ਨੱਪਿਆ ਹੋਏ ਫਿਰ ਇਹ ਯੂਨੀਅਨਾਂ ਨੂੰ ਸਵਾਲ ਪੁੱਛੋ ਕਿ ਸਾਡੇ ਹੱਕ ਕਿੱਥੇ ਆ ਜੀ ਕਹਿਣ ਨੂੰ ਬੜਾ ਕੁਛ ਆ ਪਰ ਵੀਡੀਓ ਲੰਮੀ ਹੋ ਜਾਣੀ ਆ ਸੋ ਸਵਾਲ ਅਜੇ ਡੀਐਸਪੀ ਬੀਬਾ ਜੋਤੀ ਯਾਦਵ ਨੂੰ ਵੀ ਕਰਨੇ ਆ ਸੋ ਖਾਮਰੇਡਾਂ ਨੂੰ ਇੱਥੇ ਥੋੜਾ ਸਾਹ ਲੈਣ ਦੀ ਹੈ ਗੱਲ ਕਰਦੇ ਆ ਬੀਬਾ ਜੋਤੀ ਯਾਦਵ ਜਿਨਾਂ ਨੇ ਬਿਆਨ ਦਿੱਤਾ ਵੀ ਭਾਰਤ ਇੱਕ ਦੇਸ਼ ਆ ਤੇ ਇੱਥੇ ਸਾਰਿਆਂ ਦੇ ਬਰਾਬਰ ਅਧਿਕਾਰ ਆ ਬੀਬਾ ਜੀ ਕਿਉਂਕਿ ਪੰਜਾਬ ਦੀ ਮੂਹ ਧੀ ਆ ਸਤਿਕਾਰ ਕਰਦੇ ਆਪਾਂ ਪਰ ਉਹਨਾਂ ਨੂੰ ਕੁਝ ਸਵਾਲ ਆ ਮੇਰੇ ਪਹਿਲੀ ਗੱਲ ਤੇ ਬੀਬਾ ਜੀ ਜੇ ਸਾਰਿਆਂ ਨੂੰ ਬਰਾਬਰ ਹੱਕ ਆ ਤਾਂ ਕੀ ਫਿਰ ਹਿਮਾਚਲ ਅਰੁਣਾਚਲ ਪ੍ਰਦੇਸ਼ ਨਾਗਾਲੈਂਡ ਸਿਕੰਡ ਉੱਤਰਾਖੰਡ ਮਿਗਾਲਿਆ ਮਿਜ਼ੋਰਮ ਮਣੀਪੁਰ ਇਹ ਭਾਰਤ ਤੋਂ ਬਾਹਰ ਪੈਂਦੇ ਕੀ ਇੱਥੇ ਭਾਰਤ ਦਾ ਕਾਨੂੰਨ ਲਾਗੂ ਨਹੀਂ ਹੁੰਦਾ ਕਿ ਇੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ ਜਾਂ ਸਰ ਉੱਥੇ ਟਰੰਪ ਸਰਕਾਰ ਦੇ ਬਾਰੇ ਜਿੱਤੀ ਅਮਰੀਕਾ ਜੇ ਕਾਨੂੰਨ ਇੱਕ ਆ ਜੇ ਅਧਿਕਾਰ ਬਰਾਬਰ ਆ ਸਿਰ ਇਨਾ ਰਾਜਾਂ ਚ ਬਾਹਰੀ ਲੋਕਾਂ ਵਾਸਤੇ ਵੱਖਰੇ ਕਾਨੂੰਨ ਕਿਵੇਂ ਉਦਾਹਰਣ ਦੇ ਦਿੰਨਾ ਨਾਗਾਲੈਂਡ ਚ ਆਰਟੀਕਲ 371 A ਅਨੁਸਾਰ ਸਿਰਫ ਰਾਜ ਦੇ ਆਦੀਵਾਸੀ ਕਬੀਲਿਆਂ ਨੂੰ ਜ਼ਮੀਨ ਖਰੀਦਣ ਦੀ ਆਗਿਆ ਸਿੱਕਮ ਚ ਆਰਟੀਕਲ 371 F ਬਾਹਰੀ ਸੂਬਿਆਂ ਦੇ ਲੋਕਾਂ ਨੂੰ ਜ਼ਮੀਨ ਵਿਕਰੀ ਤੋਂ ਰੋਕਦਾ ਹੈ हिमाचल प्रदेश च सेक्शन 118 ਅਨੁਸਾਰ ਬਾਰੀ ਲੋਕਾਂ ਨੂੰ ਖੇਤੀਬਾੜੀ ਜ਼ਮੀਨ ਖਰੀਦਣ ਲਈ ਸਰਕਾਰੀ ਆਗਿਆ ਚਾਹੀਦੀ ਹੈ। ਉੱਤਰਾਖੰਡ ਚ 2025 ਦੇ ਨਵੇਂ ਕਾਨੂੰਨ ਅਨਸਾਰ 11 ਜ਼ਿਲ੍ਹਿਆਂ ਚ ਬਾਰੀ ਲੋਕਾਂ ਨੂੰ ਖੇਤੀ ਜ਼ਮੀਨ ਖਰੀਦਣ ਤੋਂ ਪੂਰੀ ਤਰ੍ਹਾਂ ਪਾਬੰਦੀ ਹੈ। ਹੁਣ ਆਪਾਂ ਉੱਤਰ ਪੂਰਬੀ ਰਾਜਾਂ ਨਘਾਲਿਆ ਮਜ਼ੋਰਮ ਤੇ ਆਈਏ। ਉੱਥੇ ਵੀ 6ਵੀਂ ਅਨੁਸੂਚੀ ਅਧੀਨ ਬਾਰੀਆਂ ਨੂੰ ਜ਼ਮੀਨ ਖਰੀਦਣ ਤੋਂ ਰੋਕਦੇ ਆ ਕਾਨੂੰਨ ਬਣੇ ਆ ਜਿਹੜੇ ਕਿ ਆਦੀਵਾਸੀ ਖੇਤਰਾਂ ਨੂੰ ਸੁਰੱਖਿਆ ਦਿੰਦੇ ਆ। अब बताओ मैं कि क्या कोई आपके जमीन खरीद सकता है कोई मुंडी डाल के बैठ जाए कोई नहीं पूछता वो कहां से आया है उसका बैकग्राउंड क्या है कहीं उसने पीछे कोई जुर्म तो नहीं किया पंजाब में उसकी जिम्मेदारी किसकी है दसोए पंजाब शामलाटा जेड़ा मर्जी 200 ਦੀ ਟਿਕਟ ਚੱਕੀ ਤੇ ਆ ਕੇ ਜਿੱਥੇ ਮਰਜੀ ਝੁੱਗੀ ਬਣਾ ਕੇ ਬਹਿਜ ਮਗਰੇ ਟੱਬਰ ਆ ਗਿਆ ਮਗਰੇ ਨਿਆਣਿਆਂ ਦੀ ক্রিকেট ਟੀਮ ਤੇ ਆ ਨਾ ਪੁੱਛਣ ਵਾਲਾ ਨਾ ਦੇਖਣ ਵਾਲਾ ਕਤਲ ਬਲਾਤਕਾਰਨ ਕਰ ਮਗਰੋਂ ਫੇਰ ਅਗਲੇ ਯੂਪੀ ਬਿਹਾਰ ਭੱਜ ਜਾ ਕੀ ਕਰੂ ਪ੍ਰਸ਼ਾਸਨ ਜੇ ਬਾਕੀ ਸੂਬੇ ਆਪਣੇ ਲੋਕਾਂ ਦੇ ਹੱਕਾਂ ਵਾਸਤੇ ਕਾਨੂੰਨ ਬਣਾ ਸਕਦੇ ਆ ਫਿਰ ਪੰਜਾਬ ਦੇ ਵਾਰੀ ਲੋਕ ਦੇਸ ਪਾਸੇ ਉੱਠ ਪੈ ਦੁੱਖ ਦਾ ਨਿਜਾ ਜਦੋਂ ਲੋਕਾਂ ਨੂੰ ਆਪਣੀ ਧਰਤੀ ਦਾ ਖੁਦ ਫੈਸਲਾ ਕਰਨ ਦਾ ਹੱਕ ਹੈ ਕਿ ਨਹੀਂ ਇਹ ਮੋٹے ਮੋٹے ਸਵਾਲ ਆ ਜਿਆਦਾ ਕੁਝ ਨਹੀਂ ਕਹਿਣਾ ਤੁਸੀਂ ਪੜੇ ਲਿਖੇ ਪਰ ਜੇ ਮੇਰੇ ਵਰਗੇ 12 ਜਮਾਤਾਂ ਪੜ ਕੇ ਇਹ ਗੱਲਾਂ ਸੋਚਦੇ ਆ ਤੁਸੀਂ ਤਾਂ ਹਾਈਲੀ ਕੁਆਲੀਫਾਈਡ ਹੋ ਯੂ ਸ਼ੁਡ نو ਬੈਟਰ ਹੁਣ ਆਉਂਦੀ ਵਾਰੀ ਉਹਨਾਂ ਲੋਕਾਂ ਦੀ ਜਿਹੜੇ ਬੇहद ਫਾਲਤੂ ਬੇਦਕੀ ਤੇ ਬਿਲਕੁਲ ਜ਼ੀਰੋ ਦਲੀਲ ਦਿੰਦੇ ਆ ਬੀ ਪੰਜਾਬ ਚੋਂ ਭਈਏ ਨਾ ਕੱਢੋ ਅਖੇ ਜੀ ਪੰਜਾਬੀ ਤਾਂ ਬਾਹਰਲੇ ਦੇਸ਼ਾਂ ਜਾਂਦੇ ਆ ਜੇ ਉੱਥੇ ਲੋਕ ਪੰਜਾਬੀਆਂ ਨੂੰ ਕੱਢਣ ਲੱਗ ਪੈਣ ਸੀ ਪਹਿਲਾਂ ਤਾਂ ਮੈਂ ਅਜਿਹੇ ਬੂਝੜ ਲੋਕਾਂ ਵਾਸਤੇ 2 ਮਿੰਟ ਦਾ ਮੌਨ ਰੱਖਦਾ ਮੈਨੂੰ ਇਹਨਾਂ ਤੇ ਤਰਸ ਆਉਂਦਾ ਇਹ ਵੀਡੀਓ ਲੰਮੀ ਹੋ ਜਾਣੀ ਆ ਮੌਨ ਨੂੰ ਮਾਰੋ ਗੋਲੀ ਮੁੱਦੇ ਤੇ ਕਰੀਏਗਾ ਕਿੱਸਾ ਲਗਾ ਮੇਰਾ ਮਜ਼ਾਕ ਪੰਜਾਬ ਦੇ ਲੋਕ ਵਿਦੇਸ਼ ਜਾਂਦੇ ਆ ਉਹ ਵਿਦੇਸ਼ੀ ਸਰਕਾਰ ਦੇ ਬਣਾਏ ਪੈਮਾਨੇ ਪੈਰਾਮੀਟਰ ਪੂਰੇ ਕਰਕੇ ਜਾਂਦੇ ਆ ਨਾ ਕਿ 200 ਦੀ ਟਿੱਕ ਚੱਕੀ ਤੇ ਸਲੀਪਰ ਡੱਬੇ ਚ ਤੁੰਨੇ ਆ ਗਏ ਬਕਾਇਦਾ ਉਹ ਲੱਖਾਂ ਰੁਪਏ ਭਰਦੇ ਆ ਉਹਨਾਂ ਦਾ ਟੈਸਟ ਪਾਸ ਕਰਦੇ ਆ ਟੈਕਸ ਫੀਸਾਂ ਫਲਾਈਟ ਟਿਕਟ ਦੇ ਪੈਸੇ ਕੁੱਲ ਮਿਲਾ ਕੇ ਘੱਟੋ ਘੱਟ 40-50 ਲੱਖ ਨੂੰ ਬੰਦਾ ਪਹੁੰਚਦਾ ਇੱਕ ਉੱਥੇ ਜਾਂਦੇ ਸਾਰ ਕੰਮ ਤੇ ਜਾਂਦੇ ਸਾਰ ਸਰਕਾਰ ਨੂੰ ਟੈਕਸ ਜਾਣਾ ਸ਼ੁਰੂ ਫਿਰ ਉੱਥੇ ਕੰਮ ਪੜਾਈ ਸ਼ਿਫਟਾਂ ਨਾਲ ਨਾਲ ਪੜਾਈ ਦੀ ਅਗਲੀ ਫੀਸ ਕੋਈ ਕਾਨੂੰਨ ਬ੍ਰੇਕ ਨਾ ਹੋਵੇ ਇਸ ਗੱਲ ਦਾ ਧਿਆਨ ਰੱਖਿਆ ਜਾਂਦਾ ਕਈ ਸਾਲਾਂ ਬਾਅਦ ਉੱਥੇ ਦੀ ਸਰਕਾਰ ਦੇ ਅਸੂਲਾਂ ਮੁਤਾਬਕ ਸਾਰੇ ਪੈਸੇ ਭਰ ਕੇ ਟੈਕਸ ਭਰ ਕੇ ਟੈਸਟ ਪੂਰੇ ਕਰਕੇ ਪੜਾਈ ਪੂਰੀ ਕਰਕੇ ਕੋਈ ਬੰਦਾ ਉੱਥੇ ਪੱਕਾ ਹੁੰਦਾ ਤੇ ਜਾਨ ਫੇਰ ਨਹੀਂ ਛੁੱਟਦੀ ਅੱਗੇ ਘਰ ਲਿਆ ਤੇ ਫਿਰ ਉਹਦਾ ਕਰਜ਼ਾ ਅੱਗੇ ਵਿਆਹ ਨਿਆਣੇ ਲਗਰਮ ਫਟਰਮ ਘੁੰਮਣ ਘੇਰੀ ਵੱਖਰੀ ਉਤੋਂ ਉੱਥੇ ਕਾਗਜ਼ ਪੂਰੇ ਕਰਨੇ ਆ ਰੂਲਸ ਫਾਲੋ ਕਰਨੇ ਆ ਕਾਨੂੰਨ ਦੀ ਉਲੰਘਣਾ ਕਰਨ ਤੇ ਅਗਲੇ ਜਿੱਲੀ ਵਿਸਤਰਾ ਚੁੱਕ ਕੇ ਨਜਾਜੇ ਛਾੜ ਦਿੰਦੇ ਇੱਕ ਡਾਇਲੋਗ ਸੀ ਨਾ ਸਣੀ ਦੇਉਲ ਦਾ ਵੀ ਇਹ ਕਾਗਜ਼ ਪਰ ਮੋਰ ਨਹੀਂ ਲੱਗੇਗੀ ਤਾਂ ਕਿ ਤਾਰਾ ਪਾਕਿਸਤਾਨ ਨਹੀਂ ਜਾਏਗਾ ਉਹ ਤਾਂ ਸੀ ਫੇਲਮ ਪਰ ਬਿਨਾ ਮੋਰ ਤਾਰਾ ਪਾਕਿਸਤਾਨ ਸੱਚੀ ਨਹੀਂ ਜਾ ਸਕਦਾ ਕਿਉਂਕਿ ਇਹ ਗੱਲ ਹੈ ਚੁੱਕ ਕੇ ਨਾ ਤਾਰਾ ਅੰਦਰ ਕਰਨਾ ਇਹ ਮੋਰ ਦਾ ਹੀ ਚੱਕਰ ਆ ਇਹ ਕਾਗਜ਼ਾਂ ਦਾ ਹੀ ਚੱਕਰ ਆ ਜਿਹੜਾ ਹਰ ਮੁਲਕ ਚ ਚੱਲਦਾ ਸਭ ਨੂੰ ਪਤਾ ਹੈ ਇਹ ਨੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਦਮੋਦਰਦਾਸ ਮੋਦੀ ਪਰ ਇਸ ਦਾ ਮਤਲਬ ਇਹ ਨਹੀਂ ਵੀ ਪ੍ਰਧਾਨ ਮੰਤਰੀ ਹੋਣ ਤੇ ਮੋਦੀ ਬਿਨਾ ਕਾਗਜ਼ ਜਹਾਜ਼ ਚੜ੍ਹ ਕੇ ਤੇ ਅਮਰੀਕਾ ਜਾ ਸਕਤੇ ਆ ਕਾਗਜ਼ ਤੇ ਮੋਹਰ ਲਾਉਣੀ ਪੈਣੀ ਆ ਦਿਲਜੀਤ ਚਾਹੇ ਹਾਲੀਵੁੱਡ ਤੱਕ ਪਹੁੰਚ ਚੁੱਕਾ ਪਛਾਣ ਬਣ ਗਈ ਆ ਪਰ ਮੋਹਰ ਇਹਨੂੰ ਵੀ ਲਾਉਣੀ ਪੈਣੀ ਆ ਔਨ ਅਰਾਈਵਲ ਵੀਜ਼ਾ ਦਿੰਦੇ ਆ ਕਈ ਮੁੱਲ ਪਰ ਇਮੀਗ੍ਰੇਸ਼ਨ ਪ੍ਰੋਸੈਸ ਤੋਂ ਤਾਂ ਲੰਘਣਾ ਹੀ ਪੈਣਾ ਕਾਗਜ਼ ਜ਼ਰੂਰੀ ਆ ਡੋਂਕੀ ਲਾ ਕੇ ਗਏ ਛਾਪੇ ਪੈਂਦੇ ਆ ਕਿਉਂ ਕਹਿੰਦੇ ਜੀ ਕਾਗਜ਼ ਹੈ ਨੇ ਬਿਨਾ ਕਾਗਜ਼ ਅਗਲੇ ਕਾਂਦਨੀ ਟੱਪੜ ਦਿੰਦੇ ਭਈਆਂ ਨੇ ਇੱਥੇ ਜ਼ਮੀਨਾਂ ਖਰੀਦ ਲੀਆਂ ਤੇ ਕਹਿੰਦੇ ਤੁਸੀਂ ਬੋਲੋ ਵੀ ਨਹੀਂ ਬਿਨਾ ਕਾਗਜ਼ ਅਗਲੇ ਜਹਾਜ਼ੇ ਚੜਾ ਕੇ ਘਰੇ ਤੋਰਦੇ ਆ ਇੱਥੇ ਭਈਆਂ ਨੇ ਸਿਰਾਂ ਤੋਂ ਪੱਗਾਂ ਤੇ ਚੁੰਨੀਆਂ ਲਾਤੀਆਂ ਕਹਿੰਦੇ ਬੋਲੋ ਕੁਛ ਬਾਕੀ ਆ ਵੀਡੀਓ ਬਣਾਈ ਹੋਈ ਆ ਪੰਜਾਬੀਆਂ ਤੇ ਬਿਹਾਰੀਆਂ ਦੇ ਕੰਪੈਰੀਜ਼ਨ ਬਾਰੇ ਡਿਟੇਲ ਚ ਇਹ ਜ਼ਰੂਰ ਦੇਖ ਲਿਓ ਇਹ ਤਾਂ ਹੋ ਗਈ ਗੱਲ ਵੀ ਪ੍ਰਵਾਸੀਆਂ ਦਾ ਵਿਰੋਧ ਕਿਉਂ ਆ ਅਜੇ ਮੈਂ ਘਟਨਾਵਾਂ ਨੂੰ ਜਾਣਕਾਰੀਆਂ ਨੂੰ ਯਾਨੀ ਖਬਰਾਂ ਨੂੰ ਡੀਟੇਲ ਚ ਨਹੀਂ ਦੱਸਿਆ ਮੈਂ ਸਿਰਫ ਕੁਝ ਤੱਥ ਤੇ ਬਲੀਲਾਂ ਦਿੱਤੀਆਂ ਉਹਨਾਂ ਨੂੰ ਜਿਹੜੇ ਭਈਆਂ ਦੀ ਹਮਾਇਤ ਕਰਕੇ ਬੇਤੁਕੀਆਂ ਜੀਆਂ ਗੱਲਾਂ ਕਰ ਰਹੇ ਹੁਣ ਆਉਂਦੀ ਗੱਲ ਵੀ ਇਸ ਮਸਲੇ ਦਾ ਹੱਲ ਹੈ ਪੰਜਾਬ ਚ ਇੰਨੀ ਦਿਨੀ ਹੋਈਆਂ ਇਨ੍ਹਾਂ ਖੌਫਨਾਕ ਘਟਨਾਵਾਂ ਨਾਲ ਇਹ ਗੱਲ ਜ਼ੋਰ ਫੜ ਰਹੀ ਆ ਵੀ ਭਈਆਂ ਨੂੰ ਪੱਕੇ ਤੌਰ ਤੇ ਪੰਜਾਬੋਂ ਬਾਹਰ ਕੀਤਾ ਜਾਵੇ ਪਰ ਆਪਾਂ ਕੁਝ ਹੱਲ ਦੇਾਂਗੇ ਜਿਹੜੇ ਫੌਰੀ ਤੌਰ ਤੇ ਸ਼ੁਰੂਆਤੀ ਕਦਮ ਹੋ ਸਕਦੇ ਮੈਂ ਵੀਡੀਓ ਚ ਇੱਕ ਲਾਈਨ ਬੋਲੀ ਸੀ ਪਹਿਲਾਂ ਵੀ ਪਈ ਥਾਵਾਂ ਤੇ ਲਿਖਿਆ ਹੁੰਦਾ ਓਨਲੀ ਅਥੋਰਾਈਜ਼ਡ ਪਰਸਨ ਅਲਾਉ ਪੰਜਾਬ ਚ ਭਈਏ ਆਉਣ ਤੋਂ ਪੱਕੇ ਤੌਰ ਤੇ ਨਹੀਂ ਰੋਕਿਆ ਜਾ ਸਕਦਾ ਪਰ ਆਵੇ ਉਹ ਜਿਹੜਾ ਅਥੋਰਾਈਜ਼ਡ ਆ ਜਿਵੇਂ ਪਹਿਲੇ ਨੰਬਰ ਤੇ ਇਨਰੀ ਐਂਟਰੀ ਵੈਰੀਫਿਕੇਸ਼ਨ ਹੋਵੇ ਪੰਜਾਬ ਚ ਦਾਖਲ ਹੋਣ ਵੇਲੇ ਹਰ ਵਿਅਕਤੀ ਦੀ ਬੁਨਿਆਦੀ ਜਾਣਕਾਰੀ ਲੈਣੀ ਜ਼ਰੂਰੀ ਹੈ ਨਾਮ ਮੂਲ ਪਤਾ ਮੋਬਾਈਲ ਨੰਬਰ ਤੇ ਆਧਾਰ ਕਾਰਡ ਆਦਿ ਬੇਸਿਕ ਤਸਦੀਕ ਹੋਵੇ ਜਿਵੇਂ ਅਸੀਂ ਬਾਹਰਲੇ ਦੇਸ਼ ਜਾਣਦੇ ਆ ਤਾਂ ਵੀਜ਼ਾ ਤੇ ਵੈਰੀਫਿਕੇਸ਼ਨ ਚੋਂ ਲੰਘਦੇ ਆ ਉਵੇਂ ਹੀ ਪੰਜਾਬ ਚ ਆਉਣ ਵਾਲਿਆਂ ਦੀ ਐਂਟਰੀ ਆਥਰਾਇਜ਼ ਹੋਵੇ ਦੂਜੀ ਗੱਲ ਕਿ ਪੁਲਿਸ ਬੈਕਗਰਾਉਂਡ ਚੈੱਕ ਹੋਣਾ ਜ਼ਰੂਰੀ ਹੈ ਹਰ ਪ੍ਰਵਾਸੀ ਦਾ ਬੇਸਿਕ ਪੁਲਿਸ ਰਿਕਾਰਡ ਚੈੱਕ ਹੋਵੇ ਜੇ ਕਿਸੇ ਦੇ ਉੱਤੇ ਕੋਈ ਗੰਭੀਰ ਕ੍ਰਾਈਮ ਅਪਰਾਧ ਦੇ ਕੇਸ ਲੱਗੇ ਆ ਉਹਦੀ ਪੰਜਾਬ 'ਚ ਐਂਟਰੀ ਤੇ ਰੋਕ ਹੋਵੇ ਅਗਲੀ ਗੱਲ ਕਿ ਹਰ 5 ਸਾਲ ਬਾਅਦ ਰੀ-ਵੇਰੀਫਿਕੇਸ਼ਨ ਭਾਵ ਕਿ ਪ੍ਰਵਾਸੀਆਂ ਦੀ ਪੰਜਾਬ 'ਚ ਐਂਟਰੀ ਸਿਰਫ ਇੱਕ ਵਾਰ ਦੀ ਕਾਰਵਾਈ ਨਹੀਂ ਹੋਣੀ ਚਾਹੀਦੀ ਹਰ 5 ਸਾਲ ਬਾਅਦ ਹਰ ਵਿਕੀ ਦਾ ਰਿਕਾਰਡ ਦੁਬਾਰਾ ਚੈੱਕ ਹੋਵੇ ਜੇ ਕੋਈ ਇਹਨਾਂ ਸਾਲਾਂ ਦੌਰਾਨ ਬਿਹਾਰ ਯੂਪੀ ਜਾਂ ਆਪਣੇ ਮੂਲ ਸੂਬੇ ਚ ਗਿਆ ਤੇ ਉੱਥੇ ਉਹ ਕੋਈ ਕ੍ਰਾਈਮ ਕਰਕੇ ਫਸਿਆ ਫੇ ਪੰਜਾਬ ਆ ਗਿਆ ਤਾਂ ਪੰਜਾਬ ਵਾਪਸੀ ਤੇ ਇਹ ਨਹੀਂ ਵੀ ਉਹਨੂੰ ਇਹ ਐਂਟਰੀ ਕਰਨ ਉਹਦੀ ਪ੍ਰੋਪਰ ਮੁੱਦਰ ਨਹੀਂ ਉਹਦੇ ਮੂਲ ਸੂਬੇ ਤੋਂ ਪੁਲਿਸ ਵੈਰੀਫਾਈ ਹੋਵੇ ਉਹਨੂੰ ਪੰਜਾਬ ਚ ਤਾਂ ਹੀ ਐਂਟਰ ਕੀਤਾ ਜਾਵੇ ਜੇ ਓਕੇ ਹੋਵੇ ਪਾਸ ਹੋਵੇ ਪਰ ਜੇ ਵੈਰੀਫਿਕੇਸ਼ਨ ਫੇਲ ਉਹਦੀ ਐਂਟਰੀ ਪੰਜਾਬ ਚ ਬੈਨ ਕੀਤੀ ਜਾਣੀ ਚਾਹੀਦੀ ਸਿਰ ਵੋਟਰ ਲਿਸਟ ਤੇ ਆਈਡੀ ਸਕਰੀਨਿੰਗ ਹੋਣੀ ਬਹੁਤ ਜ਼ਰੂਰੀ ਆ ਇਸ ਪਿਛਲੇ 20-25 ਸਾਲ ਦੇ ਰਿਕਾਰਡ ਦੇ ਆਧਾਰ ਤੇ ਨਵੀਆਂ ਵੋਟਾਂ ਦੀ ਜਾਂਚ ਜ਼ਰੂਰੀ ਆ ਖਾਸ ਕਰਕੇ ਕਿਰਾਏ ਦੇ ਘਰਾਂ ਜਾਂ ਝੁੱਗੀਆਂ ਤੇ ਬਣੇ ਨਵੇਂ ਪਤੇ ਵਾਲੀਆਂ ਵੋਟਾਂ ਤੇ ਆਧਾਰ ਕਾਰਡਾਂ ਦੀ ਵੱਡੀ ਸਕਰੀਨਿੰਗ ਹੋਵੇ ਜਿਹੜੇ ਗਲਤ ਤਰੀਕੇ ਨਾਲ ਬਣੇ ਹੋਏ ਉਹਨਾਂ ਨੂੰ ਕਾਨੂੰਨੀ ਤੌਰ ਤੇ ਰੱਦ ਕੀਤਾ ਜਾਵੇ ਇਸ ਦੇ ਨਾਲ ਪੰਜਾਬ ਦੀ ਅਸਲ ਜਨਸੰਖਿਆ ਤੇ VOTING ਪੈਟਰਨ ਦਾ ਸੰਤੁਲਨ ਵੀ ਕਾਇਮ ਰਹੇਗਾ ਜਿਨ੍ਹਾਂ ਪ੍ਰਵਾਸੀਆਂ ਨੇ ਪੰਜਾਬ ਤੇ ਆਪਣੇ ਮੂਲ ਸੂਬੇ 'ਚ ਦੋ-ਦੋ ਥਾਵਾਂ ਤੇ ਆਧਾਰ ਕਾਰਡ ਤੇ ਵੋਟ ਬਣਾਈ ਆ ਉਹਨੂੰ ਪੰਜਾਬ 'ਚ ਰੱਦ ਕੀਤਾ ਜਾਵੇ ਤੇ ਕੇਸ 'ਚ ਖਰਾਬੀ ਜਾਂ ਗੜਬੜ ਹੋਣ ਤੇ ਉਹ ਵਾਪਸ ਤੋਂ ਰੋਕ ਦਿੱਨੀ ਵਸਤਰਾ ਚਕਾ ਇਸ ਤੋਂ ਬਿਨਾ ਇੱਕ ਸੈਂਟਰਲਾਈਜ਼ਡ ਡਾਟਾਬੇਸ ਬਣਾਇਆ ਜਾਵੇ ਜਿਸ 'ਚ ਹਰ ਪ੍ਰਵਾਸੀ ਦੀ ਐਂਟਰੀ ਐਡਰੈਸ ਤੇ ਬੈਕਗ੍ਰਾਉਂਡ ਸੇਫ ਰੱਖਿਆ ਜਾਵੇ ਸੁਰੱਖਿਆ ਕਾਨੂੰਨ ਵਿਵਸਥਾ ਤੇ ਪੰਜਾਬ ਦੇ ਹੱਕਾਂ ਦੀ ਰਾਖੀ ਲਈ ਇਹਨਾਂ ਪ੍ਰਕਿਰਿਆਵਾਂ ਦਾ ਲਾਗੂ ਹੋਣਾ ਬਹੁਤ ਜ਼ਰੂਰੀ ਹੈ। ਬਾਕੀ ਜਿਹੜੇ ਕਹਿੰਦੇ ਆ ਵੀ ਇਹਨਾਂ ਬਿਨਾ ਸਰਨਾ ਨਹੀਂ ਐਤ ਕੀ ਹੜਾ ਆ ਨਾ 20 ਦਿਨ ਪ੍ਰਸ਼ਾਸਨ ਨਹੀਂ ਦਿਸਿਆ ਨਾ ਇਹ ਭਈਏ ਆਏ ਮੋਰੇ। ਪੂਰੇ ਪੰਜਾਬ ਨੇ ਆਪਣੇ ਸਿਰ ਤੇ ਦਰਿਆ ਬੰਨ੍ਹੇ। ਅਨੇਕਾਂ ਭੁਲੇਖੇ ਮਿੱਥਾਂ ਦੂਰ ਹੋ ਗਏ। ਫਿਰ ਜਦੋਂ ਸਿਰ ਤੇ ਆਪ ਹੀ ਆਪੇ ਵੇਖੀ ਜਾਂਦੇ। ਬਾਕੀ ਪੰਜਾਬੀ ਮਜ਼ਦੂਰ ਇਸ ਮੌਕੇ ਇਹਨਾਂ ਦਾ ਪੱਕਾ ਬਦਲ ਹੈ। ਚਾਹੇ ਗੱਲ ਖੇਤੀ ਦੀ ਹੋਵੇ ਤੇ ਜਾਂ ਫੇ ਕੋਈ ਹੋਰ ਮੋੜਾ ਪਾਉਣਾ ਪੈਣਾ ਚਾਹੇ ਅੱਜ ਪੈ ਜਾਵੇ ਚਾਹੇ 10 ਸਾਲ ਹੋਰ ਇਹਨਾਂ ਨੂੰ ਸਿਰ ਤੇ ਬਿਠਾ ਕੇ ਬਲਾਤਕਾਰ ਤੇ ਕਤਲ ਕਰਵਾ ਕੇ ਮੋੜ ਪੇ ਪ੍ਰਵਾਸੀਆਂ ਨੂੰ ਘਰੇ ਤੋਰਨ ਦਾ ਸਿੱਧਾ ਰਾਹ ਹੈ ਉਹਨਾਂ ਦੀ ਥਾਂ ਤੇ ਖੁਦ ਪੰਜਾਬੀ ਲੈਣ ਪਰ ਸਿਰਫ ਰੇੜੀਆਂ ਫੜੀਆਂ ਨਹੀਂ ਇਹ ਕੰਮ ਵਧੀਆ ਹੈ ਵੀ ਆਪਣੀਆਂ ਦੁਕਾਨਾਂ ਆਪਾਂ ਲਾਉਣ ਲੱਗ ਪਏ ਆ ਆਪਣੇ ਪੰਜਾਬੀ ਮੁੰਡੇ ਪਰ ਭਈਆਂ ਤੋਂ ਖਿਹੜਾ ਛਡਾਉਣ ਲਈ ਸਾਨੂੰ ਹਰ ਕਿੱਤਾ ਮਲਣਾ ਪੈਣਾ ਪੰਜਾਬ 'ਚ ਕੋਠੀਆਂ ਮਕਾਨਾਂ ਦੀ ਉਸਾਰੀ ਠੇਕੇਦਾਰੀ ਨਾਲ ਜੁੜੇ ਕੰਮ ਜਿਵੇਂ ਰਾਜ ਮਿਸਤਰੀ ਦਾ ਕੰਮ ਪੱਥਰਾਂ ਟੈਲਾਂ ਦਾ ਕੰਮ ਲੱਕੜ ਦਾ ਕੰਮ ਰੰਗ ਰੋਬਨ ਤੇ ਹੋਰ ਇਹਨਾਂ ਕੰਮਾਂ ਵੱਲ ਵੀ ਧਿਆਨ ਦਿਓ ਇਹ ਸਾਰਾ ਕੁਝ ਭਈਏ ਸੰਭਾਲੀ ਲੈ ਕੇ ਪੰਜਾਬ ਦੇ ਲੋਕ ਆਪਣੇ ਪੰਜਾਬੀ ਬੰਦਿਆਂ ਨੂੰ ਕੰਮ ਦੇਣ ਤੇ ਹਰ ਖਿੱਤੇ 'ਚ ਪੰਜਾਬੀ ਬੰਦੇ ਉਪਲਬਧ ਹੋਣ ਹਰ ਪਿੰਡ 'ਚ ਪਲੰਬਰ ਬਿਜਲੀ ਵਾਲਾ ਦਰਜੀ ਹਲਵਾਈ ਪੰਜਾਬੀ ਹੋਊਗਾ ਇਹਨਾਂ ਨੇ ਆਪੇ ਭੱਜ ਜਾਣਾ ਇਹ ਤਾਂ ਬਾਬਾ ਜੰਗ ਦੇ ਰੌਲੇ 'ਚ ਹੀ ਟਿੰਡ ਫੋੜੀ ਚੁੱਕ ਗਿਆ ਸੀ ਜਦੋਂ ਇੱਥੇ ਪੰਜਾਬੀਆਂ ਨੇ ਥਾਂ ਮੰਨ ਲਈ ਨਾ ਆਪੇ ਵਾਪਸ ਮੁੜ ਜਾਣ ਹੁਣ ਜੇ ਇਹ ਗੱਲ ਪੰਜਾਬ ਤੇ ਪੰਜਾਬੀਆਂ ਨਾਲ ਖੜੇ ਹੋਣ ਦੀ ਹੋ ਹੀ ਰਹੀ ਆ ਤਾਂ ਵਿਦੇਸ਼ਾਂ 'ਚ ਰਹਿਣ ਵਾਲੇ ਪੰਜਾਬੀ ਭਰਾਵੋ ਜੇ ਤੁਸੀਂ ਆਪਣਾ ਬਿਜ਼ਨਸ ਸ਼ੁਰੂ ਕਰਨਾ ਹੈ ਜਾਂ ਆਲਰੇਡੀ ਬਿਜ਼ਨਸ ਚਲਾ ਰਹੇ ਹੋ ਤਾਂ ਆਪਣੇ ਬਿਜ਼ਨਸ ਦੀ ਵੈੱਬਸਾਈਟ ਤੇ ਬਿਜ਼ਨਸ ਦੀ ਮਾਰਕੀਟਿੰਗ ਹਮੇਸ਼ਾ ਆਪਣੇ ਪੰਜਾਬੀ ਭਰਾਵਾਂ ਤੋਂ ਹੀ ਕਰਵਾਓ ਅਜਿਹਾ ਹੀ ਪੰਜਾਬ ਦਾ ਇੱਕ ਵੈਬ ਡਿਜ਼ਾਈਨ ਬ੍ਰਾਂਡ ਹੈ ਜੋ ਸਿਰਫ ਐਨ ਆਰ ਆਈ ਪੰਜਾਬੀਆਂ ਲਈ ਵੈਬਸਾਈਟ ਬਣਾ ਕੇ ਦਿੰਦਾ ਜਿਸ ਦਾ ਨਾਮ ਹੈ ਖਾਲਸਾ ਵੈਬਸਾਈਟ ਡਿਜ਼ਾਈਨਰਸ ਪੰਜਾਬ ਦਾ ਬੈਸਟ ਵੈਬਸਾਈਟ ਡਿਜ਼ਾਈਨ ਬ੍ਰਾਂਡ ਥਿਸ ਵੈਬ ਡਿਜ਼ਾਈਨ ਬ੍ਰਾਂਡ ਇਜ਼ ਵੈਰੀ ਅਫੋਰਡੇਬਲ ਬੈਸਟ ਐਟ ਸਪੀਡ ਆਪਟੀਮਾਈਜੇਸ਼ਨ ਵੈਬ ਸਿਕਿਉਰਿਟੀ ਕੰਟੈਂਟ ਰਾਈਟਿੰਗ ਐਸਈਓ ਬ੍ਰਾਂਡ ਲੋਗੋ ਗੂਗਲ ਮੈਪਸ ਆਪਟੀਮਾਈਜੇਸ਼ਨ ਗੁੱਡ ਲੁਕਿੰਗ ਵੈਬਸਾਈਟ ਥੈਟ ਇਜ਼ ਈਜ਼ੀ ਫਾਰ ਯੂਅਰ ਕਸਟਮਰਸ ਟੂ ਰੀਚ ਆਊਟ ਟੂ ਯੂ ਅਜ ਲੋਡ ਹੈ ਪੰਜਾਬ ਨੂੰ ਪੰਜਾਬ ਦੇ ਨਾਲ ਖੜਨ ਦੀ ਹਰ ਕੰਮ 'ਚ ਪੰਜਾਬੀਆਂ ਨੂੰ ਪਹਿਲ ਦੇਣੀ ਹੈ Google ਤੇ ਸਰਚ ਕਰੋ ਖਾਲਸਾ ਵੈਬਸਾਈਟ ਡਿਜ਼ਾਈਨਰ ਅਖੀਰ ਤੇ ਕੁਝ ਗੱਲਾਂ ਤੇ ਸਵਾਲ ਪੰਜਾਬ ਸਰਕਾਰ ਨੂੰ ਕਰਨੀਆਂ ਕਿਉਂਕਿ ਮਸਲਾ ਇਹ ਗੰਭੀਰ ਓਨਾ ਹੀ ਹੈ ਜਿੰਨਾ ਕਿ ਸਿਆਸੀ ਪਾਰਟੀਆਂ ਵਾਸਤੇ ਇਲੈਕਸ਼ਨ ਜਿੱਤਣਾ ਸੋ ਇਸ ਮਸਲੇ ਨੂੰ ਪੰਜਾਬ ਵਿਧਾਨ ਸਭਾ 'ਚ ਵਿਚਾਰਿਆ ਜਾਣਾ અત્યੰਤ ਜ਼ਰੂਰੀ ਹੈ। ਪੰਜਾਬ ਦੇ ਵਿੱਚ ਸੁਪਾਲ ਸਿੰਘ ਖਹਿਰਾ ਨੇ ਤਾਂ ਪੰਜਾਬ 'ਚ ਬਾਹਰਲੇ ਸੂਬਿਆਂ ਦੇ ਲੋਕਾਂ ਤੇ ਜ਼ਮੀਨ ਖਰੀਦਣ ਤੇ ਕਾਨੂੰਨ ਪਾਸ ਕਰਨ ਦਾ ਬਿੱਲ ਵਿਧਾਨ ਸਭਾ 'ਚ ਪਹਿਲਾਂ ਵੀ ਭੇਜਿਆ ਸੀ ਪਰ ਉਸ ਤੇ ਕੋਈ ਚਰਚਾ ਨਹੀਂ ਹੋਈ। ਸੋ ਮੁੱਖ ਮੰਤਰੀ ਭਗਵੰਤ ਮਾਨ ਇਸ ਮਾਮਲੇ ਤੇ ਪਹਿਲ ਕਰ ਜੀਉ ਪੰਜਾਬ ਪ੍ਰਤੀ ਸੋਹਰਬ ਤੇ ਇਮਾਨਦਾਰ ਨੇ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾ ਇਸ ਮਾਮਲੇ ਤੇ ਉਸਾਰੂ ਰੋਲ ਨਿਭਾ ਸਕਦੇ ਐ ਇਸੇ ਤਰ੍ਹਾਂ ਮਨਪ੍ਰੀਤ ਸਿੰਘ ਐਯਾਲੀ ਚਰਨੀ ਚੰਨੀ ਆਦ ਲੀਡਰ ਵੀ ਸਹੀ ਤੱਥਾਂ ਤੇ ਵਿਧਾਨ ਸਭਾ ਚ ਗੱਲ ਪਹੁੰਚਾ ਸਕਦੇ ਪ੍ਰਵਾਸੀਆਂ ਖਿਲਾਫ ਢੇਡਾ ਹੱਲ ਵੀਡੀਓ ਚ ਦੱਸਿਆ ਇਸ ਤੇ ਵਿਚਾਰ ਹੋ ਸਕਦੀ ਆ ਨਾਲ ਹੀ ਬਾਹਰੀ ਸੂਬਿਆਂ ਦੇ ਲੋਕਾਂ ਦੀ ਪੰਜਾਬ ਚ ਆਮਦ ਤੇ ਸਕਰੀਨਿੰਗ ਵੋਟਾਂ ਤੇ ਆਈਡੀ ਵੈਰੀਫਿਕੇਸ਼ਨ ਪੰਜਾਬ ਚ ਜ਼ਮੀਨ ਖਰੀਦਣ ਤੇ ਪਾਬੰਦੀ ਪੰਜਾਬ 'ਚ ਸਿਰਫ ਪੰਜਾਬੀਆਂ ਨੂੰ ਰੋਜ਼ਗਾਰ ਦੇ ਮੌਕੇ ਆ ਕਈ ਮਾਮਲੇ ਆ ਜਿਹੜੇ ਇਸ ਮਾਮਲੇ ਦੇ ਨਾਲ ਹੀ ਜੁੜਦੇ ਆ ਸਭ ਤੇ ਵਿਚਾਰ ਹੋਣੇ ਤੇ ਕਾਨੂੰਨ ਬਣਾਉਣੇ ਜ਼ਰੂਰੀ ਆ ਜੇ ਹਿਮਾਚਲ ਉੱਤਰਾਖੰਡ ਜਾਂ ਹੋਰ ਸੂਬੇ ਆਪਣੇ ਆਧਾਰ ਤੇ ਕਾਨੂੰਨ ਬਣਾ ਸਕਦੇ ਆ ਤਾਂ ਪੰਜਾਬ ਸਰਕਾਰ ਨੂੰ ਇੱਕ ਆਖਰੀ ਗੱਲ ਰਹੇਗੀ ਸਾਰੇ ਅਕਾਲੀ ਭਾਈਆਂ ਨੇ ਜਿਹੜੇ ਆ ਬਿਹਾਰੀ ਜਥੇਦਾਰ ਬਣਾਏ ਸੀ ਇਹਨਾਂ ਅਕਾਲੀਆਂ ਨੂੰ ਜ਼ਿੰਮੇਵਾਰੀ ਕਰੋ ਵੀ ਇਹ ਸਾਡੇ ਸਿਰ ਤੇ ਬਿਠਾਏ ਸੀ ਉਹਨ ਸਾਨੂੰ ਮਾਰਨ ਦੀਆਂ ਧਮਕੀਆਂ ਦਿੰਦੇ ਆ ਕਹਿੰਦੇ ਜੇ ਪੰਜਾਬ ਤੋਂ ਸਾਨੂੰ ਭਜਾਓਗੇ ਅਸੀਂ ਬਾਹਰਲੇ ਸੂਬਿਆਂ 'ਚ ਪੰਜਾਬੀਆਂ ਦਾ ਬੁਰਾ ਹਾਲ ਕਰਾਂਗੇ ਸੁਖਬੀਰ ਬਾਦਲ ਤੇ ਸਾਰਾ ਬਾਦਲਦਲ ਇਸ ਦਾ ਜਵਾਬ ਦੇ ਆ ਵੀਡੀਓ 'ਚ ਆਪਾਂ ਜ਼ਿਆਦਾ ਨਹੀਂ ਬੋਲਣਾ ਪਰ ਤੁਸੀਂ ਆਪ ਕੋ ਆਪਣੇ ਇਲਾਕੇ ਦੇ ਜਥੇਦਾਰ ਆ ਤੇ ਸਰਕਲ ਪ੍ਰਧਾਨਾਂ ਨੂੰ ਸਵਾਲ ਪੁੱਛ ਲਿਓ ਭਾਈ ਚੈਨਲ ਦੀਆਂ ਵੀਡੀਓਸ ਇਹਨਾਂ ਟੀ-ਸ਼ਰਟਸ ਦੀ ਸੇਵਾ ਕਰਵਾਈ ਹੈ laizotka.com ਆਪਣੇ ਬ੍ਰਾਂਡ ਆਪਣੇ ਨਾਮ ਆਪਣੇ ਡਿਜ਼ਾਈਨ ਦੀਆਂ ਟੀ-ਸ਼ਰਟਸ ਬਣਾਉਣ ਲਈ ਇਹਨਾਂ ਨਾਲ ਸੰਪਰਕ ਕਰ ਸਕਦੇ ਤੁਸੀਂ ਡਿਟੇਲ ਤੁਹਾਨੂੰ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇ ਸੋ ਇਸ ਮਸਲੇ ਨੂੰ ਬਹੁਤ ਬਰੀਕੀ ਨਾਲ ਬਹੁਤ ਤਰੀਕੇ ਨਾਲ ਹੱਲ ਕਰਨ ਦੀ ਲੋੜ ਹੈ ਤਾਂ ਕਿ ਕਾਨੂੰਨੀ ਨੁਕਤੇ ਤੋਂ ਅਸੀਂ ਦੋਸ਼ੀ ਵੀ ਨਾ ਬਣੀਏ ਜਿਵੇਂ ਕਿ ਸਾਨੂੰ ਬਣਾਇਆ ਜਾਂਦਾ ਹੈ ਬਾਕੀ ਆਪਣੇ ਹਿਸਾਬ ਨਾਲ ਇਸ ਮਾਮਲੇ ਤੇ ਕੁਝ ਤਰਕ ਦਲੀਲਾਂ ਪੇਸ਼ ਕੀਤੀਆਂ ਤੇ ਹੱਲ ਦੱਸਣ ਦਾ ਯਤਨ ਕੀਤਾ ਹੈ ਤੁਹਾਡੇ ਦਿਮਾਗ 'ਚ ਇਸ ਬਾਰੇ ਆਪਣੇ ਆਈਡੀਆਸ ਹੋਣਗੇ ਤੁਸੀਂ ਕਮੈਂਟ 'ਚ ਸਾਂਝੇ ਕਰ ਸਕਦੇ ਇਸ ਦੇ ਹੱਲ ਬਾਰੇ ਵੀ ਤੁਸੀਂ ਆਪਣੇ ਵਿਚਾਰ ਜਰੂਰ ਸਾਂਝੇ ਕਰਿਓ ਤਾਂ ਕਿ ਇਸ ਮਾਮਲੇ ਨੂੰ ਬਰੀਕੀ ਨਾਲ ਸਭ ਦੀ ਸਹਿਮਤੀ ਨਾਲ ਆਪਸੀ ਸਾਂਝ ਨਾਲ ਹੱਲ ਕਰਕੇ ਗੁਰਾਂ ਦੇ ਨਾਮ ਤੇ ਵਸਦੇ ਪੰਜਾਬ ਨੂੰ ਇਸ ਰੋਗ ਤੋਂ ਮੁਕਤ ਕਰਾ ਸਕੀ ਵੀਡੀਓ ਚੰਗੀ ਲੱਗੀ ਲਾਈਕ ਤਾਂ ਕਰਿਓ ਹੀ ਵੀਡੀਓ ਨੂੰ WhatsApp ਗਰੁੱਪਾਂ ਤੇ Facebook ਗਰੁੱਪਾਂ 'ਚ ਵੀ ਸ਼ੇਅਰ ਕਰ ਲਿਓ ਭਾਰੀ ਮਾਤਰਾ 'ਚ ਪੰਜਾਬ ਫਿਲਮ ਤੁਹਾਡਾ ਆਪਣਾ ਚੈਨਲ ਹੈ ਸਬਸਕ੍ਰਾਈਬ